ਆ C C T V ਦੇਖ ਕੇ ਹਰ ਇੱਕ ਦੇ ਹੋਸ਼ ਉੱਡ ਗਏ ਕਿ ਕਿੰਜ ਇਹ ਸ਼ਾਤਿਰ ਬੰਦੇ ਮਿੰਟਾਂ ਸਕਿੰਟਾਂ ਦੇ ਵਿੱਚ ਗੇਮ ਪਾ ਕੇ। ਦਰਅਸਲ ਤਸਵੀਰਾਂ ਕਪੂਰਥਲਾ ਦੇ ਚਾਰ ਬੱਤੀ ਚੌਂਕ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਰਾਤ ਦੇ ਸਮੇਂ ਸਾਰੀ ਹੀ ਘਟਨਾ ਵਾਪਰਦੀ ਹੈ। ਵਿੱਕੀ ਮੈਡੀਕਲ ਹਾਲ ਦੇ ਤਾਲੇ ਤੋੜ ਕੇ ਚੋਰ ਇੱਕ ਲੱਖ ਪੰਜ ਹਜ਼ਾਰ ਰੁਪਏ ਦੀ ਨਕਦੀ ਲੁੱਟ ਕੇ ਲੈ ਜਾਂਦੇ ਨੇ। C C T V ਤਸਵੀਰਾਂ ਦੇ ਵਿੱਚ ਸਾਰੀ ਹੀ ਵਾਰਦਾਤ ਕੈਦ ਹੁੰਦੀ ਹੈ ਕਿ ਕਿੰਜ ਸ਼ਟਰ ਤੋੜ ਕੇ ਦੁਕਾਨ ਦਾ ਅੰਦਰ ਵੜਦੇ ਨੇ ਤਾਂ ਅੰਦਰੋਂ ਸਮਾਨਾਂ ਦੀ ਫਰੋਲਾ ਫਰਾਲੀ ਕਰਕੇ ਇੱਕ ਲੱਖ ਪੰਜ ਹਜ਼ਾਰ ਚੋਰੀ ਕਰਕੇ ਮਿੰਟਾਂ 'ਚ ਹੀ ਲੈ ਗਏ। ਹਾਲਾਂਕਿ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਭਰੋਸਾ ਦਿਵਾਇਆ ਕਿ ਜਲਦ ਇਹਨਾਂ ਚੋਰਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਇੱਕ ਵਾਰ ਇਹਨਾਂ C C T V ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ ਕਿ ਕਿੰਜ ਇਹਨਾਂ ਚੋਰਾਂ ਦੇ ਵੱਲੋਂ ਇਸ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ।
ਕਰੀਏ।
ਉਹਨਾਂ ਉਹਨਾਂ ਦੀ ਲੱਤ ਨੂੰ ਫਿਰ ਪਤਾ ਲੱਗਾ ਨਾਲ ਦੇ ਬੰਦਿਆਂ ਨੂੰ ਵੀ ਇਹ ਲੱਤ ਟੁੱਟ ਗਈ ਹੈ।
ਫੜੇ ਜਾਣ ਫੇਰ ਲੱਤ ਬਾਂਹ ਤੋੜ, ਉਹ ਚਪੇੜਾ ਚਪੜਾ ਮਾਰ ਛੱਡ ਦਿੰਦੇ ਭਾਜੀ ਆ ਉਹਦੇ ਭਰਾ।
ਉਹ ਆਪ ਨਹੀਂ ਰੱਖਦੇ ਭਾਜੀ ਉੱਥੇ।
ਨਾਲੇ ਜਦੋਂ ਫੜੇ ਜਾਣ ਮਾੜੀ ਜਾਂਦਾ ਜਾਂਦੇ ਵਿਚਾਰੇ ਹੁੰਦੇ ਆ।
ਇਹ ਵੱਡਾ ਨਹੀਂ ਅੱਡੇ ਇਸ ਕਰਕੇ ਦਿੰਦੇ ਆ, ਅਗਲਾ ਕਹਿੰਦਾ ਅੰਦਰ ਰੋਟੀ ਖਵਾਉਣੀ ਪੈ
ਗੱਲੇ
ਰੋਟੀ ਖਾਣ ਵਾਲੇ ਨਸ਼ੇ ਕਰਦੇ ਹੁੰਦੇ ਆ, ਮਰ ਮੁਰ ਜਾਂਦੇ ਆ।
ਹਾਂ,
ਆ ਜਾਓ, ਬੈਲਟ ਦੀ ਲਮਕਦੀ ਪਈ।
ਤੋਂ ਆਏ ਨਹੀਂ।
ਕਿੰਨੇ ਵਾਲਾ? ਵੀਹ ਵਾਲਾ, ਸੌ ਵਾਲਾ?
ਦੇਖਦਾ ਕੀ ਪਿਆ ਹੈ?
ਹੱਥ ਧੋ ਕੇ ਚੱਕੋ।
ਉਧਰੋਂ ਸਾਈਡ ਬਣਾ ਲਈਏ, ਇਸ ਸਾਈਡ ਦੀ ਬਣਾਉਂਦੇ ਆ।
ਬਾਂਹ ਕਰੋ।
ਗਏ ਹੀ ਉੱਧਰ ਪੈ, ਹੋਰ ਕਿਸੇ ਪਾਸੇ ਗਏ ਨਹੀਂ ਸਾਲਾ ਮੇਰਾ।
ਆ ਇਹਦੇ ਉੱਪਰ ਆ ਗਿਆ ਪੂਰਾ ਪਿੱਠ ਦੇ ਉੱਪਰ ਆ, ਮੋਹਰਲੇ ਗਲੇ ਦੇ ਥੱਲੋਂ ਲੰਘਾ ਕੇ, ਇੱਥੋਂ ਲੱਤਾਂ ਦੇ ਵਿੱਚੋਂ ਲੰਘਾ ਕੇ ਇੱਦਾਂ ਉੱਪਰ ਆ ਗਿਆ। ਆ ਲੱਤਾਂ ਇੱਥੋਂ ਥੱਲੋਂ ਕ੍ਰਾਸ ਕਰਕੇ ਇਹਨੂੰ ਇੱਥੇ ਰੱਸੀ ਨਾਲ ਬੰਨ੍ਹ ਦੇਣਾ।
ਓਕੇ, ਛੱਡੋ ਮੈਨੂੰ ਨਾ ਬੰਨੋ।
ਠੀਕ ਹੈ।
ਕੀ ਸੇਵਾ?
ਆਹ ਹੁਣ ਡੱਬੇ ਕੱਢ ਕੇ ਰੱਖਣੇ, ਤਿੰਨਾਂ ਡੱਬਿਆਂ ਦੇ ਪੈਸੇ ਸੀ।
ਅੱਛਾ, ਇਹ ਤਾਂ ਕਿਸੇ ਨੇ ਜਿੱਦਾਂ ਭੇਤ ਦਿੱਤਾ ਹੁੰਦਾ ਉਦਾਂ ਕੰਮ ਕੀਤਾ।
ਉਹ ਵੀ ਤਾਂ ਮੈਂ ਕਹਿੰਦਾ, ਇੱਕ ਵਾਰ ਨਾਲ ਹੀ ਨਿਕਲ ਗਿਆ ਬਾਹਰ, ਕੋਈ ਨਹੀਂ ਹੋਰ ਉਹਨੇ ਚੀਜ਼ ਨੂੰ ਹੱਥ ਲਾਇਆ।
ਇਹ ਤਾਂ
ਠੀਕ ਹੈ।
ਭੇਤ ਭੂਤ ਹੀ ਦਿੱਤਾ ਕਿਸੇ ਨੇ।
ਆਹ ਆਹ ਡੱਬੇ, ਇੱਕ ਆਹ ਡੱਬਾ ਤੇ ਦੋ ਡੱਬੇ ਤੇ ਇੱਕ ਆਹ ਤੀਜਾ ਡੱਬਾ, ਤਿੰਨਾਂ ਡੱਬਿਆਂ 'ਚ ਪੈਸੇ ਸੀ।
ਪੰਜਾਂ ਮਿੰਟਾਂ 'ਚ ਕੰਮ ਕਰਦਾ।
ਪੰਜ ਮਿੰਟ ਵੀ ਲੱਗੇ ਹੋਣੇ।
ਦੋ ਬੱਤੀ ਤੇ ਹੀ।
ਇਹ ਕਿਸੇ ਚੀਜ਼ ਨੂੰ ਹੱਥ ਨਹੀਂ ਪਾਇਆ ਹੋਰ।
ਆ ਇੱਥੇ ਦੇਖੋ, ਇੱਕ ਡੱਬਾ ਡਿੱਗ ਪਿਆ ਪੈਸਿਆਂ ਦਾ, ਆਹ ਦੇ।
ਦਸਤਾਨੇ ਤਾਂ ਨਹੀਂ ਪਾਏ?
ਮਾੜਾ ਮੋਟਾ ਮੂੰਹ ਤੇ ਲੱਥ ਜਾਂਦਾ ਨਾ ਰੁਮਾਲ ਰਮੂਲ।
ਦਸਤਾਨੇ ਪਾਏ ਸੀ ਇਹਨਾਂ ਨੇ?